ਲੈ ਵੀ ਸ਼ੇਰੋ, ਹਿੱਲਣਾ ਨਹੀਂ। ਦੇਖੋ ਗੁੱਡੀਆਂ ਕਿਵੇਂ ਖੜੀਆਂ, ਬੇਇੱਜ਼ਤੀ ਨਾ ਕਰਾ ਦਿਓ ਮੇਰਾ ਵੀਰ ਹੈ। ਜਿੱਥੇ ਖੜੇ ਆ ਪੱਥਰ ਬਣ ਕੇ ਖੜ ਜਾਓ ਮੇਰਾ ਵੀਰ ਹੈ। ਬੈਰੀਕੇਡ ਟੁੱਟੇ ਨਾ, ਭਾਵੇਂ ਨਾ ਲੱਸੀ ਕਰਾ ਦਿਓ ਮੇਰਾ ਵੀਰ। ਮੇਰੇ ਫੈਨ ਤਾਂ ਖੜਨੇ ਵਾਲੇ ਆ, ਸਹਿਜ ਹੈ, ਫੇਸਬੁੱਕ ਤੇ ਭੌਂਕਣ ਵਾਲੇ ਨਹੀਂ, ਸੁਣਨ ਵਾਲੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੋਬ ਸਿੰਘ ਤੇ ਤੁਸੀਂ ਦੇਖ ਰਹੇ ਹੋ ਮਰਜਾਨਾ ਟੀਵੀ। ਦੋਸਤੋ, Babbumaan ਪੰਜਾਬੀ ਇੰਡਸਟਰੀ ਦੇ ਉਹ ਸੁਪਰਸਟਾਰ ਜਿਸ ਨੇ ਪੰਜਾਬੀ ਇੰਡਸਟਰੀ ਨੂੰ ਬਹੁਤ ਹੀ ਵਧੀਆ ਵਧੀਆ ਗਾਣੇ ਤੇ ਫਿਲਮਾਂ ਦਿੱਤੀਆਂ। ਹਾਲ ਹੀ ਵਿੱਚ ਉਹਨਾਂ ਦੀ ਇੱਕ ਰਿਲੀਜ਼ ਹੋਈ ਫਿਲਮ ਬੰਜਾਰਾ, ਜਿਸ ਵਿੱਚ maansaab ਨੇ ਤਿੰਨ ਕਰੈਕਟਰ ਵਿੱਚ ਰੋਲ ਕੀਤਾ ਤੇ ਜਿਹੜੀ ਉਹਨਾਂ ਦੀ ਮੂਵੀ ਸੁਪਰ ਡੂਪਰ ਹਿੱਟ ਰਹੀ। ਦੋਸਤੋ, maansaab ਉਹ ਸ਼ਖਸ ਨੇ ਜਿਨ੍ਹਾਂ ਦੇ ਪੰਜਾਬੀ ਇੰਡਸਟਰੀ ਵਿੱਚ ਸਭ ਤੋਂ ਜ਼ਿਆਦਾ ਕੱਟੜ ਫੈਨ ਨੇ ਤੇ ਉਹਨਾਂ ਕੱਟੜ ਫੈਨ ਲਈ ਹੁਣ maansaab ਬਹੁਤ ਹੀ ਵੱਡਾ ਸਰਪ੍ਰਾਈਜ਼ ਲੈ ਕੇ ਆਏ ਨੇ। ਜੀ ਹਾਂ ਦੋਸਤੋ, maansaab ਹੁਣ ਜਲਦੀ ਹੀ ਪੰਜਾਬੀਆਂ ਦੀ ਝੋਲੀ suchasoorma film ਪਾ ਰਹੇ ਨੇ। ਦੋਸਤੋ, suchasoorma ਇੱਕ ਅਜਿਹਾ ਸ਼ਖਸ ਸੀ ਜੋ ਫੌਜ ਵਿੱਚ ਨੌਕਰੀ ਕਰਦਾ ਸੀ ਤੇ ਸੁੱਚੇ ਸੂਰਮੇ ਦੀ ਭਰਜਾਈ ਬਲਬੀਰੋ, ਜੋ ਕਿ ਚਰਿੱਤਰ ਦੀ ਮਾਰੀ ਸੀ, ਤੇ ਗੁਆਂਢ 'ਚ ਰਹਿੰਦੇ ਸੁੱਚੇ ਸੂਰਮੇ ਦੇ ਯਾਰ ਕੂਕਰ ਨਾਲ ਯਾਰੀ ਲਾ ਬੈਠੀ। ਤੇ ਜਦੋਂ ਸੁੱਚੇ ਸੂਰਮੇ ਨੂੰ ਇਸ ਬਾਰੇ ਪਤਾ ਲੱਗਾ ਤਾਂ suchasoorma ਫੌਜ ਛੱਡ ਕੇ ਘਰੇ ਆ ਗਿਆ ਤੇ ਆਪਣੀ ਬਲਬੀਰੋ ਭਾਬੀ ਤੇ ਆਪਣੇ ਯਾਰ ਕੂਕਰ ਨੂੰ ਸਰੇਆਮ ਚੌਂਕ ਵਿੱਚ ਮਾਰ ਦਿੱਤਾ ਤੇ ਉਸ ਤੋਂ ਬਾਅਦ suchasoorma ਫਰਾਰ ਹੋ ਗਿਆ, ਜਿਸ ਤੋਂ ਬਾਅਦ suchasoorma ਅਮੀਰਾਂ ਨੂੰ ਲੁੱਟਦਾ ਤੇ ਗਰੀਬਾਂ 'ਚ ਵੰਡਦਾ। ਕਿਹਾ ਜਾਂਦਾ ਹੈ ਕਿ ਸੁੱਚੇ ਸੂਰਮੇ ਨੇ ਕਈ ਗਊਆਂ ਦੀ ਵੀ ਮਦਦ ਕੀਤੀ ਸੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਵਿੱਚ ਕੂਕਰ ਦਾ ਕਿਰਦਾਰ sarbjeet cheema ਨਿਭਾ ਰਹੇ ਨੇ ਤੇ ਦੋਸਤੋ, ਇਸ ਗੱਲ ਦਾ ਖੁਲਾਸਾ sarbjeet cheema ਨੇ ਲਾਈਵ ਹੋ ਕੇ ਵੀ ਕੀਤਾ ਹੈ। ਆਓ ਉਸ ਵੀਡੀਓ ਵੱਲ ਇੱਕ ਝਾਤ ਮਾਰਦੇ ਹਾਂ।
ਸਾਰਿਆਂ ਦੋਸਤਾਂ ਦਾ ਜੀ ਬਹੁਤ ਬਹੁਤ ਧੰਨਵਾਦ। ਸੇਵਕ ਸਿੰਘ ਚਾਹਲ ਸਾਹਿਬ ਕਹਿੰਦੇ ਨੇ, suchasoorma ਫਿਲਮ Babbumaan ਜੀ ਵੀ Babbumaan ਨਾਲ ਆਊ ਜੀ। <laughs> ਸਹੀ ਹੈ ਜੀ, suchasoorma ਦੀ ਸ਼ੂਟਿੰਗ ਤੇ ਬੈਠੇ ਹਾਂ ਦੋਸਤੋ, ਹੁਣੇ ਕਮਰੇ 'ਚ ਆਇਆ ਸੀ ਤੇ ਮੈਂ ਕਿਹਾ ਮੈਂ ਪਹਿਲਾਂ ਉਹਨਾਂ ਫਨਕਾਰਾਂ ਦਾ ਧੰਨਵਾਦ ਕਰਾਂ ਜਿਨ੍ਹਾਂ ਨੇ ਕੱਲ੍ਹ ਮਾਣ ਦਿੱਤਾ ਮੇਰੇ ਛੋਟੇ ਵੀਰਾਂ ਨੇ। ਮੈਂ ਉਹਨਾਂ ਦਾ ਓਨਾ ਧੰਨਵਾਦ ਉੱਥੇ ਨਹੀਂ ਕਰ ਪਾਇਆ।
ਦੋਸਤੋ, ਤੁਹਾਨੂੰ ਇਸ ਫਿਲਮ ਦਾ ਕਿੰਨਾ ਕੁ ਇੰਤਜ਼ਾਰ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜਿਨ੍ਹਾਂ ਸਰੋਤਿਆਂ ਨੇ ਸਾਡਾ ਇਹ ਚੈਨਲ ਮਰਜਾਣਾ ਟੀਵੀ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦੇਣ। ਸੋ ਮਿਲਾਂਗੇ ਕਿਸੇ ਨਵੀਂ ਅਪਡੇਟ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ।